ਚੱਕ ਕਲਾਂ ਵਿਖੇ ਕਿਸਾਨ ਯੂਨੀਅਨ ਖੋਸਾ ਦੇ ਮੀਤ ਪ੍ਰਧਾਨ ਹਰਨੇਕ ਸਿੰਘ ਲਾਦੀਆਂ ਦੀ ਅਗਵਾਈ ਹੇਠ ਮੀਟਿੰਗ ਹੋਈ। ਇਸ ਮੀਟਿੰਗ ਵਿੱਚ ਇਕਾਈ ਦਾ ਗਠਨ ਕੀਤਾ ਗਿਆ। ਸਰਬਸੰਮਤੀ ਨਾਲ ਪ੍ਰਧਾਨ ਸਾਹਿਬ ਸਿੰਘ ਧਾਲੀਵਾਲ ਨੂੰ ਪ੍ਰਧਾਨ ਚੁਣਿਆ ਗਿਆ। ਅਤੇ ਇਸ ਮੌਕੇ ਗਿਆਰਾਂ ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ।
ਸਾਡੇ ਸਤਿਕਾਰਯੋਗ ਛੋਟੇ ਵੀਰ ਸਾਹਿਬ ਸਿੰਘ ਧਾਲੀਵਾਲ, ਜੋ ਕਿ ਪਿੰਡ ਚੱਕ ਕਲਾਂ ਦੀ ਇਕਾਈ ਦੇ ਪ੍ਰਧਾਨ ਨਵਾਜੇ ਜਾਣਗੇ। ਥੋੜੇ ਦਿਨ ਪਹਿਲਾਂ ਅਸੀਂ ਪਿੰਡ ਵਲੀਪੁਰ ਵਿੱਚ ਏਸੀ ਸਾਹਿਬ ਨੂੰ ਬਣਦਾ ਮਾਨ ਸਨਮਾਨ ਦੇ ਕੇ ਪਿੰਡ ਵਲੀਪੁਰ ਦੀ ਇਕਾਈ ਦਾ ਪ੍ਰਧਾਨ ਨਵਾਜਿਆ। ਇਹ ਜੋ ਅਸੀਂ ਕਿਸਾਨ ਯੂਨੀਅਨ ਦੇ, ਭਾਰਤੀ ਕਿਸਾਨ ਯੂਨੀਅਨ ਦੇ ਖੋਸਾ ਦੇ ਸਰਦਾਰ ਸੁਖਜਿੰਦਰ ਸਿੰਘ ਜੀ ਖੋਸਾ ਦੀ ਰਹਿਨੁਮਾਈ ਹੇਠ ਸਾਡੇ ਇਲਾਕੇ ਦੇ ਸਰਕੱਢ ਆਗੂ ਔਰ ਬਹੁਤ ਵਧੀਆ ਸੋਚ ਵਾਲੇ ਨਿਧੜਕ ਵੀਰ ਸਰਦਾਰ ਹਰਨੇਕ ਸਿੰਘ ਜੀ ਲਾਦੀਆਂ, ਜੋ ਕਿ ਸਾਡੇ ਸੂਬੇ ਦੇ ਸੀਨੀਅਰ ਮੀਤ ਪ੍ਰਧਾਨ ਨੇ, ਉਹਨਾਂ ਨੇ ਇਹ ਵਾਗਡੋਰ ਸੰਭਾਲੀ ਹੈ ਤੇ ਸਾਡੇ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਮੇਰਾ ਖਿਆਲ ਹੈ ਕਿ ਕੋਈ ਨੇੜੇ ਤੇੜੇ ਪਿੰਡ ਇਹੋ ਜਿਹਾ ਨਹੀਂ ਜਿੱਥੇ ਅਸੀਂ ਇਕਾਈਆਂ ਦਾ ਗਠਨ ਨਹੀਂ ਕੀਤਾ। ਜਿੱਥੇ ਰਹਿ ਗਏ ਆ ਔਰ ਉੱਥੇ ਵੀ ਅਸੀਂ ਬਹੁਤ ਜਲਦੀ ਜਾ ਕੇ ਇਕਾਈਆਂ ਦਾ ਗਠਨ ਕਰਾਂਗੇ। ਕੁਛ ਵੀਰ ਕਿਸਾਨ ਯੂਨੀਅਨਾਂ ਦੇ ਨਾਲ ਜੁੜਦੇ ਨੇ, ਸਿਰਫ ਤੇ ਸਿਰਫ ਇਹੀ ਸੋਚਦੇ ਨੇ ਕਿ ਅਸੀਂ ਇੱਕ ਕਾਰਡ ਬਣਾ ਲਈਏ। ਨਹੀਂ ਦੋਸਤੋ, ਕਾਰਡ ਤਾਂ ਬਣਨਾ ਹੀ ਆ, ਔਰ ਜਿਹੜੀਆਂ ਇੱਕ ਕਾਰਡ ਦੇ ਵਿੱਚ ਜਿਹੜੀ ਪਾਵਰ ਆ ਜਾਂ ਜਿਹੜਾ ਸਾਡੇ ਬੈਜ ਲੱਗਿਆ ਹੋਇਆ, ਇਹਦੀ ਜਿਹੜੀ ਪਾਵਰ ਆ, ਉਹ ਤੁਸੀਂ ਹਜੇ ਉਸ ਤੋਂ ਅਣਜਾਣ ਹੋ, ਜਾਣੂ ਨਹੀਂ ਹੈਗੇ। ਜਿਸ ਦਿਨ ਤੁਸੀਂ ਉਸ ਤੋਂ ਜਾਣੂ ਹੋ ਗਏ ਕਿ ਇਸ ਦੇ ਵਿੱਚ ਕਿੰਨੀ ਤਾਕਤ ਹੈ, ਜੇਕਰ ਤੁਸੀਂ ਕਿਸੇ ਵੀ ਸਰਕਾਰੀ ਦਫ਼ਤਰ ਵਿੱਚ ਪਹੁੰਚੋਗੇ, ਜ਼ਿਆਦਾ ਤੋਂ ਜ਼ਿਆਦਾ ਅਸੀਂ ਇਹੀ ਕਹਿ ਸਕਦੇ ਹਾਂ ਕਿ ਡੀਸੀ ਨਾਲੋਂ ਤਾਂ ਸਾਰੇ ਥੱਲੇ ਨੇ। ਡੀਸੀ ਦੇ ਦਫ਼ਤਰ ਵਿੱਚ ਵੀ ਪਹੁੰਚੋਗੇ ਤੇ ਇੱਕ ਪਾਸੇ ਕੋਈ ਗਜ਼ਟਿਡ ਅਫਸਰ ਜਾਂ ਐਮਐਲਏ ਖੜਾ ਹੋਊਗਾ, ਉਸ ਤੋਂ ਪਹਿਲਾਂ ਭਾਰਤੀ ਕਿਸਾਨ ਯੂਨੀਅਨ ਦਾ ਕੋਈ ਵੀ ਨੁਮਾਇੰਦਾ ਜਿਹਦੇ ਬੈਜ ਲੱਗਿਆ ਹੋਊਗਾ, ਡੀਸੀ ਉਸ ਨੂੰ ਖੁਦ ਬੁਲਾ ਕੇ, ਪ੍ਰਧਾਨ ਜੀ ਕਹਿ ਕੇ ਬੁਲਾ ਕੇ ਉੱਥੇ ਤੁਹਾਨੂੰ ਕੁਰਸੀ ਤੇ ਬੈਠਣ ਵਾਸਤੇ ਖੁਦ ਕਰੋ ਔਰ ਤੁਹਾਡਾ ਕੰਮ ਦੂਜੀਆਂ ਸਾਰੀਆਂ ਜਿੰਨੀਆਂ ਵੀ ਉੱਥੇ ਕੋਈ ਰਾਜਨੀਤਿਕ ਪਾਰਟੀਆਂ ਜਾਂ ਕੋਈ ਹੋਰ ਗਜ਼ਟਿਡ ਅਫਸਰ ਹੈਗੇ, ਉਸ ਤੋਂ ਪਹਿਲਾਂ ਹੋਊਗਾ, ਕਿਉਂਕਿ ਅਸੀਂ ਸਾਲ ਡੇਢ ਸਾਲ ਤੋਂ ਜਦੋਂ ਦੇ ਕਿਸਾਨ ਯੂਨੀਅਨ ਦੇ ਨਾਲ ਜੁੜੇ ਆ, ਪਹਿਲਾਂ ਅਸੀਂ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਨਾਲ ਸੀਗੇ ਤੇ ਅਸੀਂ ਨੇੜੇ ਤੋਂ ਕਦੀ ਪ੍ਰਧਾਨ ਦੇ ਦਰਸ਼ਨ ਵੀ ਨਹੀਂ ਸੀ ਕੀਤੇ। ਜਿਵੇਂ ਕਿ ਖੋਸਾ ਸਾਹਿਬ ਨੂੰ, ਖੋਸਾ ਸਾਹਿਬ ਦਾ ਖੁਦ ਵੀ ਕਹਿਣਾ ਹੈਗਾ ਕਿ ਜੇਕਰ ਮੈਂ ਤੁਹਾਡਾ ਫੋਨ ਨਹੀਂ ਚੱਕਦਾ, ਪਹਿਲੀ ਵਾਰ ਤੇ ਨਹੀਂ ਚੱਕਿਆ, ਉਸ ਤੋਂ ਬਾਅਦ ਤੁਸੀਂ ਦੋ ਵਾਰ ਮਿਸ ਕਾਲ ਕਰ ਦਿਓ ਤੇ ਮੈਨੂੰ ਇਹ ਪਤਾ ਲੱਗ ਜੂ ਕਿ ਇਹਨਾਂ ਨੂੰ ਕੋਈ ਬਹੁਤ ਜ਼ਿਆਦਾ ਜ਼ਰੂਰੀ ਕੰਮ ਆ। ਜਿਹੜੇ ਕੰਮ ਉਹ ਕਰਦੇ ਹੋਣਗੇ ਉਸ ਨੂੰ ਛੱਡ ਕੇ ਜਦੋਂ ਵੀ ਫ੍ਰੀ ਹੁੰਦੇ ਆ, ਪਹਿਲਾ ਫੋਨ ਉਹਨਾਂ ਦਾ ਤੁਹਾਨੂੰ ਆਊਗਾ, ਚਾਹੇ ਉਹ ਦੋ ਮਿੰਟ ਬਾਅਦ ਆਵੇ, ਚਾਹੇ ਪੰਜ ਮਿੰਟ ਬਾਅਦ, ਚਾਹੇ ਅੱਧੇ ਘੰਟੇ ਬਾਅਦ। ਇਸੇ ਤਰ੍ਹਾਂ ਵੀਰੋ, ਮੇਰਾ ਖਿਆਲ ਆ ਕਿ ਸਾਡੇ ਵਿੱਚ ਕਈ ਵੀਰ ਡਕੌਂਦਾ ਨੂੰ ਛੱਡ ਕੇ ਵੀ ਆਏ ਨੇ, ਉਹਨਾਂ ਨੂੰ ਵੀ ਪਤਾ ਕਿ ਉਹਨਾਂ ਨੇ ਕਦੀ ਡਕੌਂਦਾ ਦੇ ਜਿਹੜੇ ਜਾਂ ਹੋਰ ਵੀ ਜਥੇਬੰਦੀਆਂ ਦੇ ਜਿਹੜੇ ਸੀਨੀਅਰ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਵੀ ਬਾਈ ਨੇ ਇਹਨਾਂ ਨੇ ਕਿਹਾ ਵਾ ਵੀ ਬਲੀਪੁਰ ਕਲਾਂ ਬੰਨ ਲਾਉਣਾ ਦਰਿਆ ਨੂੰ, ਉਹ ਬਲੀਪੁਰ ਕਲਾਂ ਦੀ ਬਜਾਏ ਆਪਾਂ ਨੂੰ ਹੈਬੋਵਾਲ ਡੈਰੀਆਂ ਦੇ ਕੋਲੇ ਉੱਥੇ ਬੰਨ ਲਾਇਆ ਜਾਵੇ, ਫੇਰ ਉਹਦਾ ਜ਼ਿਆਦਾ ਲਾਭ ਹੋਊਗਾ। ਇੱਧਰਲੇ ਪਿੰਡ ਤੱਕ ਹੀ ਮਰੇ ਹੋਏ ਆ। ਪਾਣੀ ਦਰਿਆ ਦਾ ਜਿਹੜਾ ਵਾ ਉਹ ਸਤਲੁਜ ਦਰਿਆ 'ਚ ਪੈਂਦਾ ਵਾ, ਇਹਦਾ ਗੰਦੇ ਨਾਲੇ ਦਾ, ਇਹ ਆਉਂਦਾ ਤਾਂ ਸ਼ਹਿਰ ਦਾ ਪਾਣੀ ਆ। ਇੱਥੇ ਜੇ ਬੰਨ ਲਾਵਾਂਗੇ, ਸਾਰਾ ਨੁਕਸਾਨ ਫਸਲਾਂ ਦਾ, ਜਿਹਦੇ ਵੀ ਫਸਲ 'ਚ ਵੜ ਗਿਆ ਉਹ ਫਸਲਾਂ ਦਾ ਨੁਕਸਾਨ ਹੋਊਗਾ। ਤੇ ਇਹ ਹੈਬੋਵਾਲ ਬੰਨ ਲਾਇਆ ਜਾਵੇ ਕਾਲੇ ਪਾਣੀ ਦਾ। ਚਲੋ ਸਰਕਾਰਾਂ ਹੱਲ ਕਰਨ ਤਾਂ ਬਾਹਲਾ ਵਧੀਆ, ਪਰ ਸਰਕਾਰਾਂ ਦੇ ਮੈਨੂੰ ਲੱਗਦਾ ਵੀ ਅਜੇ ਤੱਕ ਜੂੰ ਨਹੀਂ ਸਰਕੀ ਅਜੇ। ਤੇ
ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਜ਼ਰ ਕਰੇ। ਅੱਜ ਬਹੁਤ ਖੁਸ਼ੀ ਦਾ ਮਾਹੌਲ ਆ, ਬਹੁਤ ਖੁਸ਼ੀ ਵਾਲਾ ਦਿਨ ਵਾ, ਭਾਗਾਂ ਵਾਲਾ ਦਿਨ ਵਾ, ਜਿਹੜਾ ਕਿ ਅਸੀਂ ਚੱਕ ਕਲਾਂ ਦੇ ਵਿੱਚ ਧਾਲੀਵਾਲ ਸਾਹਿਬ ਦੀ, ਸਾਹਿਬ ਸਿੰਘ ਦੀ ਰਹਿਨੁਮਾਈ ਹੇਠ ਇੱਥੇ ਬਹੁਤ ਵੱਡੀ ਇਕਾਈ ਬਣਾਉਣ ਜਾ ਰਹੇ ਹਾਂ। ਤੇ ਮੇਰੇ ਨਾਲ ਮੇਰੇ ਸਰਦਾਰ ਮੋਹਨ ਸਿੰਘ ਜੀ ਫੌਜੀ ਸਾਹਿਬ ਹੰਬੜਾਂ ਤੋਂ, ਸਰਦਾਰ ਜਸਪਾਲ ਸਿੰਘ ਨੂਰਪੁਰ ਬੇਟ ਤੋਂ, ਡਾਕਟਰ ਸੁਖਵਿੰਦਰ ਸਿੰਘ ਜੀ ਮੇਰੇ ਪਿੰਡ ਤੋਂ, ਸਤਵਿੰਦਰ ਸਿੰਘ ਮੈਂਬਰ ਪੰਚਾਇਤ ਸਾਹਿਬ, ਮੇਰੇ ਫੌਜੀ ਸਾਹਿਬ ਪੀਏ ਜੀ, ਤੇ ਬਹੁਤ ਹੀ ਨੇਕਾਂ ਹੀ ਇਨਸਾਨ ਮੇਰੇ ਸਾਡੇ ਬਾਬਾ ਅਵਤਾਰ ਸਿੰਘ ਜੀ ਖਾਨਪੁਰੀ ਸਾਹਿਬ ਵੀ ਪਹੁੰਚੇ ਹੋਏ ਨੇ। ਸਰਦਾਰ ਸੁਖਦੇਵ ਸਿੰਘ ਜੀ ਬਾਂਸੂ, ਜਿਹੜਾ ਕੱਚਾ ਨਾਂ ਅਸੀਂ ਲਾਡਲਾ ਬਾਂਸੂ ਕਹਿੰਦੇ ਆ, ਬਾਂਸੂ ਦੇ ਨਾਂ ਤੇ ਤਾਂ ਸਭ ਦੁਨੀਆ ਜਾਣਦੀ ਆ, ਸੁਖਦੇਵ ਸਿੰਘ ਨਾਂ ਤੇ ਅਸੀਂ ਥੋੜ੍ਹੇ ਹੀ ਬੰਦੇ ਜਾਣਦੇ ਆ। ਉਹ ਵੀ ਬੜਾ ਉਚੇਚੇ ਤੌਰ ਤੇ ਸਮਾਂ ਕੱਢ ਕੇ ਆਏ ਆ। ਇੰਨੀਆਂ ਗੱਲਾਂ ਕਹਿੰਦਾ ਹੋਇਆ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੀ ਕੋਸ਼ਿਸ਼ ਕਰੋਗੇ, ਜਿੱਦਾਂ ਕਿ ਉਹਨਾਂ ਨੇ ਕਿਹਾ ਸੀ ਕਿ ਅਸੀਂ ਬੰਨ ਲਾਵਾਂਗੇ ਗੰਡੀਪੁਰ, ਤੇ ਅਸੀਂ ਉੱਥੇ ਦੀ ਡਿਟੇਲ ਬਣਾ ਕੇ ਉਹਨਾਂ ਨੂੰ ਭੇਜੀ ਤੇ ਅਸੀਂ ਕਿਹਾ ਵੀ ਇਹ ਭਾਰਤੀ ਕਿਸਾਨ ਯੂਨੀਅਨ ਖੋਸਾ ਇਸ ਦਾ ਵਿਰੋਧ ਕਰੂਗੀ। ਔਰ ਉਸਨੇ ਸਭ ਤੋਂ ਪਹਿਲਾਂ ਭਾਰਤੀ ਕਿਸਾਨ ਯੂਨੀਅਨ ਖੋਸਾ ਦੇ ਸਰਦਾਰ ਸੁਖਜਿੰਦਰ ਸਿੰਘ, ਜਿਹੜੇ ਸਾਡੇ ਕੌਮੀ ਪ੍ਰਧਾਨ ਨੇ, ਉਹਨਾਂ ਨੂੰ ਮਿਲ ਕੇ, ਉਹਨਾਂ ਨੂੰ ਨਾਲ ਜੋੜ ਕੇ ਉਹਨਾਂ ਨੇ ਅਗਲਾ ਸਮਾਂ ਉਲੀਕਿਆ। ਵੀਰੇ, ਤੁਹਾਨੂੰ ਪਤਾ ਲੱਗਾ ਹੋਊਗਾ ਜਿਸ ਤਰ੍ਹਾਂ ਅਖਬਾਰਾਂ ਦੇ ਵਿੱਚ ਇਕੱਠ ਸੀਗਾ, ਅਸੀਂ ਜਿਹੜੇ ਵੀਰ ਲੁਧਿਆਣੇ ਗਏ ਆ ਉਸ ਦਿਨ, ਉਹਨਾਂ ਨੂੰ ਵੀ ਪਤਾ ਕਿ ਸਾਰੀਆਂ ਜਥੇਬੰਦੀਆਂ।